ਔਰ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ, ਉਹਦੇ ਬਾਰੇ।
Parminder Singh Sethi, advocate, vice president, legal cell, Punjab.
ਜੀ।
ਔਰ ਇਸ਼ੂ ਜਿਹੜਾ ਹੌਟ ਇਸ਼ੂ ਚੱਲ ਰਿਹਾ ਹਿੰਦੁਸਤਾਨ 'ਚ ਇਸ ਸਮੇਂ, ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਦੀ ਜਿਸ ਹਾਲਾਤ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਹੈ, ਜਿਸ ਤਰ੍ਹਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੀਕਰ ਸਕੈਮ ਦੇ ਵਿੱਚ ਸ਼ੋਅ ਕੀਤਾ ਗਿਆ ਹੈ, ਔਰ ਜਿਸ ਮੌ ਮੈਂ ਕਹਾਂਗਾ ਜਿਸ ਤਰੀਕ ਤੇ ਜਿਸ ਟਾਈਮ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਬੜਾ ਇੰਪੋਰਟੈਂਟ ਹੈ। ਹਿੰਦੁਸਤਾਨ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਇਲੈਕਸ਼ਨ ਦਾ ਬਿਗਲ ਵੱਜਿਆ ਹੋਵੇ ਤੇ ਇੱਕ ਮੌਜੂਦਾ ਚੀਫ ਮਿਨਿਸਟਰ, ਉਹ ਵੀ ਕੈਪੀਟਲ ਦੇ ਚੀਫ ਮਿਨਿਸਟਰ ਹੋਣ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਵੇ। ਇਹ ਬੜੀ ਸ਼ਰਮਨਾਕ ਗੱਲ ਹੈ ਔਰ ਇਹ ਸਾਰਿਆਂ ਨੂੰ, ਸ਼ਾਇਦ ਜਨਤਾ ਨੂੰ ਤੇ ਪਤਾ ਨਹੀਂ ਹੈ ਕਿ ਇਹ ਕੇਸ ਦਾ ਫੈਕਟਸ ਕੀ ਨੇ। ਪਿਛਲੇ ਤਕਰੀਬਨ ਦੋ ਸਾਲਾਂ ਤੋਂ ਇਸ ਕੇਸ ਦੇ ਵਿੱਚ ਬਾਰ-ਬਾਰ ਹੈ। ਇਹ ਪਹਿਲਾ ਕੇਸ ਹੈ ਜਿਹਦੀ ਇਨਵੈਸਟੀਗੇਸ਼ਨ ਇੰਨੀ ਜ਼ਿਆਦਾ ਲੰਬੀ ਚੱਲ ਰਹੀ। ਨਹੀਂ ਤੇ ਆਮ ਤੌਰ ਤੇ ਜਿਹੜੇ ਨਾਰਮਲ ਕੇਸਿਸ ਹੁੰਦੇ ਆ, ਸੱਠ ਡੇਜ਼ ਦੇ ਵਿੱਚ ਪੁਲਿਸ ਨੇ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਕੋਰਟ ਦੇ ਵਿੱਚ ਚਲਾਨ ਪੇਸ਼ ਕਰਨਾ ਹੁੰਦਾ, ਔਰ ਜਿਹੜੇ ਹੀਨੀਅਸ ਟਾਈਪ ਆਫ ਕ੍ਰਾਈਮ ਹੁੰਦੇ, ਉਹ 'ਚ ਨੱਬੇ ਡੇਜ਼ ਹੁੰਦੇ ਜਾਂ N D P S cases ਵੀ ਕਈ ਵਾਰੀ ਜ਼ਿਆਦਾ ਦਿਨ ਦੇ ਦਿੱਤੇ ਜਾਂਦੇ ਆ। ਮਗਰ ਫੈਕਟਸ ਹੈ ਕਿ ਲਾਸਟ ਈਅਰ ਸਿਸੋਦੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ, ਫਿਰ ਅਕਤੂਬਰ 'ਚ ਸੰਜੇ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਔਰ ਜਿਹੜੇ ਬੰ ਉਹਦੇ ਬਾਅਦ ਹੁਣ ਜਦੋਂ ਇਲੈਕਸ਼ਨ ਦੀ ਬਿਗਲ ਵੱਜ ਚੁੱਕੀ ਹੈ ਔਰ ਕੋਡ ਲੱਗ ਚੁੱਕਾ ਹੈ ਔਰ ਆਮਨੇ ਸਾਹਮਣੇ ਦੀ ਲੜਾਈ ਚੱਲ ਰਹੀ ਹੈ, ਪ੍ਰਾਈਮ ਮਿਨਿਸਟਰ ਇੱਕ ਤਰਫ ਹੈ ਔਰ ਬਾਈ ਪਾਰਟੀਆਂ, ਚੌਵੀ ਪਾਰਟੀਆਂ ਇੱਕ ਪਾਸੇ ਹੈ, ਇਸ ਹਾਲਾਤ ਦੇ ਵਿੱਚ ਗ੍ਰਿਫਤਾਰ ਕਰਨਾ ਬਿਲਕੁਲ ਹੀ ਇਲੀਗਲ ਲੱਗ ਰਿਹਾ ਔਰ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਅਸੀਂ ਪਹਿਲੇ ਸੁਣਦੇ ਸੀ ਨਾ ਕਿ ਇੰਦਰਾ ਜੀ ਨੇ ਐਮਰਜੈਂਸੀ ਲਗਾ ਦਿੱਤੀ ਸੀਗੀ, ਉਹ ਐਮਰਜੈਂਸੀ ਵਾਲੇ ਦਿਨ ਅਸੀਂ ਫਿਰ ਦੁਬਾਰਾ ਦੇਖ ਰਹੇ ਹਾਂ। ਔਰ ਇਹੋ ਜਿਹੇ ਹਾਲਾਤ ਅਸੀਂ ਜਨਤਾ ਨੇ, ਬੱਚਿਆਂ ਨੇ ਤੇ ਪਹਿਲੇ ਨਹੀਂ ਦੇਖੇ ਹੋਣਗੇ ਕਿ ਇੱਕ ਡੈਮੋਕ੍ਰੇਸੀ ਦੇ ਵਿੱਚ ਇੱਕ ਤਰੀਕਾ ਹੈ ਕਿ ਕਰਨ ਦਾ। ਇੱਕ ਸ਼ਖਸ ਨੂੰ ਤੁਸੀਂ, ਮੇਨ ਮੁਜਰਿਮ ਨੂੰ ਤੁਸੀਂ ਅਰੈਸਟ ਕਰਦੇ ਹੋ, ਅਰੈਸਟ ਹੋਣ ਤੋਂ ਬਾਅਦ ਉਹ ਤੁਹਾਨੂੰ ਪੰਜ ਕਰੋੜ ਦੇ ਰਿਸ਼ਵਤ ਦੇ ਤੌਰ ਤੇ ਇਲੈਕਟੋਰਲ ਬੌਂਡ ਦਿੰਦੇ ਹੈ। ਉਹਨੇ ਮੋਦੀ ਸਾਹਿਬ ਨੂੰ ਪੰਜ ਲੱਖ ਦੇ ਬੌਂਡ ਦਿੱਤੇ ਅਰੈਸਟ ਹੋਣ ਤੋਂ ਬਾਅਦ ਮੇਨ ਅਕਿਊਜ਼ ਨੇ, ਤੇ ਉਹਦੇ ਬਾਅਦ ਉਹਨੇ ਪੱਚੀ ਕਰੋੜ ਰੁਪਇਆ ਹੋਰ ਦਿੱਤਾ ਮੋਦੀ ਜੀ ਦੇ ਇਲੈਕਟਰ ਬੌਂਡ ਦੇ ਵਿੱਚ, ਔਰ ਟੋਟਲ ਚੌਂਤੀ ਕਰੋੜ ਰੁਪਇਆ ਉਹਨੇ ਇਲੈਕਟਰ ਬੌਂਡ ਦੇ ਵਿੱਚ ਮੋਦੀ ਜੀ ਨੂੰ ਰਿਸ਼ਵਤ ਦੇ ਤੌਰ ਤੇ ਦਿੱਤਾ।
ਪੰਜ ਕਰੋੜ।
ਇਹਨੂੰ ਰਿਸ਼ਵਤ ਹੀ ਕਵਾਂਗੇ, this is a bribe.
ਕਿਹਦੀ ਗੱਲ ਕਿਹਦੀ ਗੱਲ ਕਰਦੇ ਹੋ?
Bribe Delhi scam case, ਜਿਹੜੇ ਜਿਹੜੇ ਸ਼ਖਸ ਦੇ ਜਿਹਨੂੰ ਸਰਕਾਰੀ ਗਵਾਹ ਬਣਾ ਕੇ ਅਰਵਿੰਦ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਠੀਕ ਹੈ ਔਰ ਕਿੰਨੀ ਅਜੀਬ ਗੱਲ ਹੈ ਕਿ ਸਾਡੇ ਤਿੰਨ ਜਿਹੜੇ ਟੌਪ ਦੇ ਅੱਛੇ ਅੱਛੇ ਲੀਡਰ ਸੀਗੇ, ਉਹ ਤਿੰਨਾਂ ਨੂੰ ਇਸ ਸਮੇਂ ਜੇਲ੍ਹ ਦੇ ਜੇਲ੍ਹ 'ਚ ਡੱਕਿਆ ਹੋਇਆ, ਉਹਨਾਂ ਕੋਲ ਇੱਕ ਪੈਸੇ ਦੀ ਰਿਕਵਰੀ ਨਹੀਂ ਹੋਈ ਹੈ।
ਜੀ।
ਔਰ ਖੁਦ ਆਫੀਸ਼ੀਅਲ ਰਿਕਾਰਡ ਦੇ ਵਿੱਚ ਜਿਹੜੇ ਸਟੇਟ ਬੈਂਕ ਆਫ ਇੰਡੀਆ ਨੇ ਲਿਸਟ ਦਿੱਤੀ ਹੈ, ਉਹਦੇ ਵਿੱਚ ਚੌਂਤੀ ਕਰੋੜ ਰੁਪਇਆ ਮੋਦੀ ਜੀ ਨੇ ਰਿਸ਼ਵਤ ਦੇ ਤੌਰ ਤੇ ਉਹਨਾਂ ਕੋਲ ਲਿੱਤਾ ਇਲੈਕਟਰ ਬੌਂਡ ਦੇ ਹਿਸਾਬ ਨਾਲ।
ਔਰ ਮੈਂ ਇ- ਇਸੇ ਕਾਰਨ ਅੱਜ ਅੱਜ ਦਾ ਸਾਡਾ ਮ- ਮਹੱਤਵ ਇਹ ਸੀ ਕਿ ਉਹੀ ਅਕਿਊਜ਼ ਦੀ ਉਹੀ ਅਕਿਊਜ਼ ਦੀ ਸਟੇਟਮੈਂਟ ਤੇ ਸਾਡੇ ਚੀਫ ਮਿਨਿਸਟਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਉਹੀ ਸ਼ਖਸ ਜਿਹੜਾ ਹੈ, ਪੈਸੇ ਜਿਹੜੇ ਆ ਮੋਦੀ ਸਾਹਿਬ ਦੇ ਅਕਾਊਂਟ 'ਚ ਪਾ ਰਿਹਾ ਹੈ, ਤੇ ਮੋਦੀ ਸਾਹਿਬ ਨੂੰ ਵੀ ਇਹਦੇ ਵਿੱਚ ਐਜ਼ ਐਨ ਕੋ ਅਕਿਊਜ਼ ਗ੍ਰਿਫਤਾਰ ਕੀਤਾ ਜਾਏ ਇਮੀਡੀਏਟਲੀ। ਈਡੀ ਨੂੰ ਈਡੀ ਨੂੰ ਇਮਾਨਦਾਰੀ ਨਾਲ ਈਡੀ ਜਿਹੜੀ ਇਨਵੈਸਟੀਗੇਸ਼ਨ ਕਰੇ, ਉਹਨਾਂ ਨੂੰ ਵੀ ਇੰਟਰੋਗੇਟ ਕਰੇ। ਔਰ ਇਸ ਇਸ ਕੇਸ ਦੇ ਜਿਹੜੇ ਫੈਕਟਸ ਹੈ, ਜਾਂ ਤੇ ਮੈਂ ਚੀਫ ਜਸਟਿਸ ਆਫ ਇੰਡੀਆ ਨੂੰ ਵੀ ਰਿਕੁਐਸਟ ਕਰਨਾ ਚਾਹਾਂਗਾ ਕਿ ਸੂਓ ਮੋਟੋ ਐਕਸ਼ਨ ਲੈ ਕੇ ਇਹਦੀ ਇਨਕੁਆਇਰੀ ਸੁਪਰੀਮ ਕੋਰਟ ਦੇ ਜੱਜਿਸ ਕੋਲੋਂ ਕਰਾਈ ਜਾਵੇ, ਕਿਉਂਕਿ ਇਹਦਾ ਜਿਹੜਾ ਪੈਸਾ ਜਿਹੜਾ ਹੈ ਉਹ ਸਾਰਾ ਮੋਦੀ ਜੀ ਦੇ ਬੈਂਕ ਦੇ ਵਿੱਚ ਗਿਆ ਹੈ। ਅਗਰ ਰਿਕਵਰੀ ਇਫੈਕਟ ਕਰਨੀ ਹੈ ਤਾਂ ਬੜੇ ਆਰਾਮ ਨਾਲ ਉੱਥੋਂ ਰਿਕਵਰੀ ਇਫੈਕਟ ਹੋ ਸਕਦੀ ਹੈ। ਔਰ ਜਿਸ ਤਰ੍ਹਾਂ ਕਿ ਕੱਲ੍ਹ ਇੱਕ ਅ, ਅ, ਜ਼ਿਕਰ ਹੋ ਰਿਹਾ ਸੀ ਕਿ delhi ਦੇ ਵਿੱਚ ਜਿਸ ਤਰ੍ਹਾਂ ਦੇ ਇਹਨਾਂ ਨੇ ਹਾਲਾਤ ਬਣਾ ਦਿੱਤੇ, ਘਰ ਜਾ ਕੇ ਜਿਸ ਤਰ੍ਹਾਂ ਡਿਫੇਮ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਚੀਫ ਮਿਨਿਸਟਰ ਨੂੰ, ਉਹ ਉਹ ਜਿਹੜਾ ਤਰੀਕਾ ਹੈ ਉਹ ਉਹ ਤਾਨਾਸ਼ਾਹੀ ਵਾਲਾ, ਡੈਮੋਕ੍ਰੇਸੀ ਵਾਲਾ ਨਹੀਂ। ਡੈਮੋਕ੍ਰੇਸੀ ਨੂੰ ਇੱਕ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਡੈਮੋਕ੍ਰੇਸੀ ਤੋਂ ਔਰ ਸਾਡੇ ਕਨਸਟੀਟਿਊਸ਼ਨ ਨੂੰ ਟੋਟਲੀ ਬਦਲਣ ਦੀ ਕੋਸ਼ਿਸ਼ ਕੀਤੀ। ਜਿਸ ਤਰ੍ਹਾਂ ਬ੍ਰਿਟਿਸ਼ ਗਵਰਨਮੈਂਟ ਨੇ ਆਪਣੇ ਅਲੱਗ-ਅਲੱਗ ਐਕਟ ਬਣਾਏ ਸੀ ਨਾ, ਰੋਲਟ ਐਕਟ ਲਗਾਇਆ ਸੀ ਜਿਹਨੂੰ ਮਿਸਯੂਜ਼ ਕਰਦੇ ਸੀਗੇ, ਉਸ ਤਰ੍ਹਾਂ ਹੀ ਮੋਦੀ ਜੀ ਵੀ ਇੱਕ ਨਵੇਂ ਤਾਨਾਸ਼ਾਹ ਆ ਗਏ ਨੇ। ਇਹਨਾਂ ਨੇ ਇਹਨੂੰ ਐਕਟ ਨੂੰ ਇੰਨਾ ਮਿਸਯੂਜ਼ ਕਰ ਰਹੇ ਨੇ ਔਰ ਇੱਕ ਪੈਸੇ ਦੀ ਰਿਕਵਰੀ ਨਹੀਂ ਹੋਈ ਔਰ ਤੇ ਸਾਡੇ ਤਿੰਨ ਟੌਪ ਦੇ ਨੇਤਾ ਇਹਨਾਂ ਨੇ ਜੇਲ੍ਹ ਦੇ ਅੰਦਰ ਡੱਕ ਦਿੱਤੇ।
ਤੁਸੀਂ ਮਾਹਿਰ ਹੋ ਕਾਨੂੰਨ ਦੇ।
ਹਾਂਜੀ।
ਨੌ ਸੰਮਨ ਆਏ ਹੁਣ ਈਡੀ ਦੇ, ਇੱਕ ਵਾਰ ਵੀ ਪੇਸ਼ ਨਹੀਂ ਹੋਏ ਅ, ਅਰਵਿੰਦ ਕੇਜਰੀਵਾਲ, ਤਾਂ ਕਿਆ ਪੇਸ਼ੀ ਹੋਣੀ ਬਣਦੀ ਸੀਗੀ, ਸਹਿਯੋਗ ਹੋਣਾ ਬਣਦਾ ਸੀਗਾ?
ਹੂੰ ਨਹੀਂ, ਆਪਣੀ ਲੀਗਲ ਪ੍ਰੋਸੀਡਿੰਗ ਉਹ ਰੱਖ ਰਹੇ ਸੀ। ਉਹਨਾਂ ਦੇ ਵਕੀਲਾਂ ਦੀ ਜਿਹੜੀ ਟੀਮ ਸੀਗੀ, ਉਹ ਥੱਲੇ ਕੋਰਟ, ਉੱਤੇ ਹਾਈ ਕੋਰਟ, ਉਹ ਪ੍ਰੋਸੀਡ ਕਰ ਰਹੀ ਸੀ। ਹਾਂ, ਕੱਲ੍ਹ ਇੱਕ ਪਟੀਸ਼ਨ ਵਾਪਸ ਲਿੱਤੀ ਕਿਉਂਕਿ ਉਹ ਜਿਹੜੇ ਜੱਜ ਸਾਹਿਬ ਸੀਗੇ, ਇੱਕ ਜਸਟਿਸ ਸੀਗੇ ਮੈਡਮ ਅ, ਤ੍ਰਿਵੇਦੀ ਜੀ, ਉਹ ਮੇਰਾ ਖਿਆਲ ਇਹਨਾਂ ਦੇ ਲਾਅ ਸੈਕਟਰੀ ਰਹੇ ਸੀਗੇ ਮੋਦੀ ਜੀ ਜਦੋਂ ਚੀਫ ਮਿਨਿਸਟਰ ਸੀ ਗੁਜਰਾਤ 'ਚ। ਮਤਲਬ ਕਿ ਸਾਰਾ ਸਿਸਟਮ ਨੂੰ ਉਹਨਾਂ ਨੇ ਹਾਈਜੈਕ ਕਰਕੇ ਰੱਖਿਆ ਹੋਇਆ ਹੈ। ਜੁਡੀਸ਼ਰੀ ਹੋਵੇ, ਚਾਹੇ ਸਟੇਟ ਬੈਂਕ ਹੋਵੇ, ਚਾਹੇ ਈਡੀ ਹੋਵੇ, ਚਾਹੇ ਸੀਬੀਆਈ ਹੋਵੇ, ਚਾਹੇ ਇਲੈਕਸ਼ਨ ਕਮਿਸ਼ਨ ਹੋਣ, ਇਹ ਸਿਸਟਮ ਜਿਹੜਾ ਨਾ ਪਹਿਲੇ ਅਸੀਂ ਦੇਖਿਆ ਨਹੀਂ ਹੈ। ਇਹ ਡੈਮੋਕ੍ਰੇਸੀ ਦੇ ਵਿੱਚ ਅੱਛੀ ਅੱਛੀ ਚੀਜ਼ ਨਹੀਂ ਹੈ। ਇਹ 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 ਪਾਕਿਸਤਾਨ ਵਾਲੇ ਹਾਲਾਤ ਪੈਦਾ ਕਰ ਰਹੇ ਸਾਡੇ ਮੁਲਕ ਦੇ ਵਿੱਚ, ਕਦੀ ਹੋਇਆ ਨਹੀਂ। ਅੱਜ ਤੋਂ ਪਹਿਲੇ ਵਾਜਪਾਈ ਸਾਹਿਬ bjp ਦੇ ਵਿੱਚ ਰਹੇ ਨੇ ਔਰ ਇਹ ਮੇਰਾ ਖਿਆਲ ਹੈ ਇੱਕ ਜਾਂ ਦੋ ਸੀਟ ਪਿੱਛੇ ਉਹਨਾਂ ਨੇ ਸਰਕਾਰ ਗਵਾ ਲਈ ਸੀ, ਉਹਨਾਂ ਨੇ ਹੋਰਸ ਟ੍ਰੇਡਿੰਗ 'ਚ ਨਹੀਂ ਪਾਏ ਉਹ। ਤੇ ਇਹ ਤੇ ਕਿਸੇ ਸਟੇਟ 'ਚ ਇਹਨਾਂ ਦੀ ਦੋ- ਦੋ ਐਮਐਲਏ ਜਿੱਤਦੇ ਆ ਤੇ ਸਰਕਾਰ ਬਣਾ ਲੈਂਦੇ। ਹੋਰਸ ਟ੍ਰੇਡਿੰਗ ਦੇ ਮਾਹਰ ਨਹੀਂ ਮੋਦੀ ਜੀ। ਇਹ ਕਿ- ਮਤਲਬ ਕਿ ਆਪੋਜ਼ਿਟ ਹੈ ਦੋਨੋਂ। ਇੱਕ bjp ਨੇਤਾ ਸੀਗੇ ਵਾਜਪਾਈ ਸਾਹਿਬ, ਜਿਹਨੂੰ ਅੱਜ ਸਾਰੀ ਦੁਨੀਆ ਪਿਆਰ ਕਰਦੀ ਹੈ, ਤੇ ਇੱਕ ਹੈ ਬੰਦਾ ਜਦੋਂ ਜਾਏਗਾ ਤੇ ਉਦੋਂ ਉਦੋਂ ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਲੋਕ ਇਸ ਸ਼ਖਸ ਕੋ ਕਿੰਨੀ ਹੇਟ ਕਰਦੇ ਹਾਂ।
ਹੁਣ ਅ, ਅਰਵਿੰਦ ਕੇਜਰੀਵਾਲ ਦਸ ਅੱਠ ਦਿਨ ਦੀ ਰਿਮਾਂਡ ਤੇ ਨੇ, ਕਿਆ ਅੰਦਰੋਂ ਉਹ ਕੰਮਕਾਜ ਜਿਹੜਾ ਸੀਐਮ ਦਾ ਉਹ ਚਲਾ ਸਕਦੇ ਨੇ?
ਹੂੰ
ਕਾਨੂੰਨ ਤੁਸੀਂ ਜਾਣਦੇ ਹੋ, ਕਿਆ ਅੰਦਰੋਂ ਉਹ ਕੰਮ ਕਰ
ਦੇਖੋ, ਹਾਲੇ ਤੇ ਪੁਲਿਸ ਰਿਮਾਂਡ ਆ, ਜਦੋਂ ਜੇਲ੍ਹ 'ਚ ਜਾਣਗੇ ਸਰਕਮਸਟੈਂਸ ਅਲੱਗ ਹੋਣਗੇ। ਹਾਲੇ ਤੇ ਜੁਡੀਸ਼ੀਅਲ ਕਸਟਡੀ, ਹਾਲੇ ਤੇ ਇਹ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ, ਠੀਕ ਹੈ।
ਹੂੰ
ਕੰਮ ਤੇ ਦੇਖੋ, ਗੌਰਮੈਂਟ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ ਜਦੋਂ ਚੀਫ ਮਿਨਿਸਟਰ ਬਣੇ ਮੋਦੀ ਜੀ ਨੇ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ ਕਿ ਇਹ ਇਹਨਾਂ ਦੀ ਸਰਕਾਰ ਨਹੀਂ ਚੱਲਣ ਦੇਣੀ।
ਅਸੀਂ ਕਿਸੇ ਵੀ ਹਾਲਤ 'ਚ delhi ਕੈਪੀਟਲ ਹੈ ਔਰ ਜਿੰਨੇ ਇਹ ਇਹ ਜਿਸ ਪਾਸੇ ਇੰਡੀਆ ਦੀ ਜਨਤਾ ਨੂੰ ਲੈ ਕੇ ਜਾ ਰਹੇ ਆ, ਵਧੀਆ ਵਧੀਆ ਸਕੂਲ, ਵਧੀਆ ਵਧੀਆ ਹਸਪੀਟਲ, ਇਹ ਸਾਨੂੰ ਇਹ ਸਾਡੀ ਰਾਜਨੀਤੀ ਨੂੰ ਬਰਬਾਦ ਕਰ ਦੇਣਗੇ, ਕਿਉਂਕਿ ਉਹਨਾਂ ਦੀ ਰਾਜਨੀਤੀ ਹੈ ਧਰਮ ਦੀ, ਜਾਤ ਪਾਤ ਦੀ, ਵੰਡ ਕੇ ਡਿਵਾਈਡ ਐਂਡ ਰੂਲ ਦੀ, ਤੇ ਉਹ ਉਹ ਸਾਡੇ ਅਰਵਿੰਦ ਜੀ ਦੀ ਉਹ ਪਾਲਿਸੀ ਨਹੀਂ ਹੈ। ਅਰਵਿੰਦ ਜੀ ਬੈਸਟ ਸਕੂਲ ਦੇਣਾ ਚਾਹੁੰਦੇ ਆ। ਉਹਦੇ ਵਿੱਚ ਗਰੀਬ ਦਾ ਬੱਚਾ ਕੋਈ ਵੀ ਹੋ ਸਕਦਾ, ਗਰੀਬ ਦਾ ਬੱਚਾ ਜੱਟ ਦਾ ਵੀ ਹੋ ਸਕਦਾ, ਮਜ਼੍ਹਬੀ ਦਾ ਵੀ ਹੋ ਸਕਦਾ, ਸ਼ਹਿਰੀਆ ਵੀ ਹੋ ਸਕਦਾ, ਬ੍ਰਾਹਮਣ ਦਾ ਵੀ ਹੋ ਸਕਦਾ, ਠੀਕ ਹੈ ਨਾ? ਉਹ ਉਹਨਾਂ ਨੇ ਜਿਹੜੇ ਜਿਹੜੀ ਜਿਹੜੇ ਜਿਹੜੇ ਅੱਛੇ ਕੰਮ ਕੀਤੇ ਆ ਨਾ, ਅਗਰ ਫ੍ਰੀ ਹਸਪੀਟਲ ਜਿਹੜੇ ਉਹਨਾਂ ਨੇ ਕਲੀਨਿਕਸ ਖੋਲ੍ਹੇ ਆ, ਉਹ ਉਹ ਕਲੀਨਿਕ ਸਾਰਿਆਂ ਵਾਸਤੇ ਹੈ। ਉਹ ਉਹ ਚੀਜ਼ਾਂ ਨੂੰ ਉਹ ਬਰਦਾਸ਼ਤ ਨਹੀਂ ਕਰ ਰਹੇ। ਪਹਿਲੇ ਦਿਨ ਤੋਂ ਉਹਨਾਂ ਨੂੰ ਡਿਸਟਰਬ ਕਰ ਰਹੇ, ਔਰ ਜਿਸ ਤਰ੍ਹਾਂ delhi 'ਚ ਉਹਨਾਂ ਨੇ ਡਿਸਟਰਬ ਕੀਤਾ, ਮੇਰੇ ਖਿਆਲ ਵਾਲੀਆ ਜੀ ਬੜੇ ਅੱਛੇ ਐਕਸਪਲੇਨ ਕੀਤਾ ਹਨੇ। ਵਾਲੀਆ ਜੀ, ਵਾਲੀਆ ਜੀ, ਤੁਸੀਂ ਉਹਨਾਂ ਨੂੰ ਦੱਸੋ ਕਿ delhi ਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਨੂੰ, ਅਰਵਿੰਦ ਕੇਜਰੀਵਾਲ ਨੂੰ ਉਹਨਾਂ ਨੇ ਡਿਸਟਰਬ ਕੀਤਾ। ਟਾਈਮ ਟੂ ਫਸਟ ਟਾਈਮ disturb ਨਹੀਂ ਕਰ ਰਹੀ।
ਜਨਤਾ ਤੈਅ ਕਰੇਗੀ आपकी।
ਜਨਤਾ, ਪੂਰਾ ਜਨਤਾ ਤੇ ਦੇਖੋ ਤਿਆਰ ਹੈ ਲੜਨ ਵਾਸਤੇ, ਜਨਤਾ ਸਾਡੇ ਲੋਕਾਂ ਦੇ ਨਾਲ ਹੈ। ਮਗਰ ਜਿਹੜੀ ਜਿਹੜੀ ਟੀਮ ਹੈ, ਜਿਹੜੀ ਜਿਹੜੀ ਬੱਚਾ ਦੋ ਦਰਜਨ ਪਾਰਟੀਆਂ ਮਿਲ ਕੇ ਮੋਦੀ ਸਾਹਿਬ ਦੇ ਨਾਲ ਲੜਨਾ ਚਾਹੁੰਦੀਆਂ ਨੇ, ਅਗਰ ਉਹ ਸੜਕਾਂ 'ਤੇ ਨਹੀਂ ਲੜਨਗੇ, ਉਹ ਜੇ ਉਹ ਸੋਚਣਗੇ ਕਿ ਆਪੇ ਹੀ ਮੋਦੀ ਜੀ ਹਾਰ ਜਾਣਗੇ ਸਾਡੇ ਕੋਲ, ਤੇ ਉਹ ਗਲਤਫਹਿਮੀ 'ਚ ਨੇ।
ਟਫ ਫਾਈਟਰ।
ਔਰ ਬੜਾ ਸੜਕਾਂ 'ਤੇ ਨਿਕਲ ਕੇ ਉਹਨਾਂ ਨੂੰ ਨਿਕਲ ਕੇ ਆਉਣਾ ਪਏਗਾ। ਤੇ ਈ ਡੀ, ਸੀ ਬੀ ਆਈ ਕੋ ਅਗਰ ਉਹਨਾਂ ਦੇ ਨੇਤਾ ਡਰ ਰਹੇ ਆ ਨਾ, ਤੇ ਇਟਸ ਮੀਨ ਕਿ ਉਹਨਾਂ ਦੇ ਨੇਤਾ ਕਰਪਟ ਨੇ, ਠੀਕ ਹੈ? ਉਹਨਾਂ ਨੂੰ ਆਪਣੀ ਪੁਰਾਣੀ ਲੀਡਰਸ਼ਿਪ ਛੱਡ ਕੇ ਨਵੀਂ ਲੀਡਰਸ਼ਿਪ ਪੈਦਾ ਕਰਨੀ ਚਾਹੀਦੀ ਹੈ। ਕੋਈ ਵੀ ਪਾਰਟੀ ਹੈ, ਉਹਨਾਂ ਨੂੰ ਨਵੀਂ ਲੀਡਰਸ਼ਿਪ ਲਿਆ ਕੇ ਇਹ ਇਲੈਕਸ਼ਨ ਦੇ ਵਿੱਚ ਜਨਤਾ ਤਿਆਰ ਬੈਠੀ ਹੈ। ਮੋਦੀ ਜੀ ਨੂੰ ਦੇਖੋ, ਮੋਦੀ ਜੀ ਨੂੰ ਹਾਰਨਾ ਇੱਕ ਲਾਜ਼ਮੀ ਤਾਂ ਹੈ ਕਿ ਚਾਹੇ ਨੋਟਬੰਦੀ ਹੋਏ, ਛੋਟੇ ਵਪਾਰੀਆਂ ਦਾ ਬੁਰਾ ਹਾਲ ਹੋ ਗਿਆ। ਜਦੋਂ ਹਿੰਦੁਸਤਾਨ ਨੂੰ ਬੰਦ ਕੀਤਾ ਕਰੋਨਾ ਦੇ ਵਿੱਚ, ਮਜ਼ਦੂਰ ਸਾਡੇ ਗਰੀਬ ਬੱਚਿਆਂ ਨੂੰ ਅੱਠ ਸੌ ਅੱਠ ਸੌ ਨੌ ਸੌ ਨੌ ਸੌ ਕਿਲੋਮੀਟਰ ਉਹ ਪੈਦਲ ਤੁਰ ਕੇ, ਸਾਡੇ ਯੂਪੀ ਦੇ ਜਿਹੜੇ ਭਾਈ ਸੀਗੇ, ਉਹ ਵਿਚਾਰੇ ਮਹਾਰਾਸ਼ਟਰ ਤੋਂ ਪੈਦਲ ਗਏ, ਕੋਈ ਸਾਈਕਲ 'ਤੇ ਕੋਈ ਬੇਟੀ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਜਾ ਰਹੀ ਹੈ। ਕਿੰਨੇ ਬੇਸ਼ੁਮਾਰ ਲੋਕ, ਗਰੀਬੀ ਦਾ ਖੂਬ ਨਾਚ ਹੋਇਆ, ਗਰੀਬੀ ਦਾ ਖੂਬ ਮਜ਼ਾਕ ਉਡਾਇਆ ਮੋਦੀ ਜੀ ਨੇ। ਕਿੰਨੇ ਕਿਸਾ ਮਜ਼ਦੂਰ ਸੀਗੇ ਜਿਹੜੇ ਲਾਈਨਾਂ 'ਤੇ ਹੀ ਸੁੱਤੇ ਮਰ ਗਏ, ਉੱਤੋਂ ਐਕਸੀਡੈਂਟ ਮੌਤ ਹੋ ਗਈ ਜਾਂ ਰਸਤੇ 'ਚ ਮਰ ਗਏ, ਕਿਸੇ ਨੇ ਜਾਨਵਰ ਜਾਂ ਐਕਸੀਡੈਂਟ ਨਾਲ ਮਾਰੇ ਗਏ। ਇਹ ਚੀਜ਼ਾਂ ਮਜ਼ਦੂਰ ਨਹੀਂ ਕਦੀ ਭੁੱਲਣਗੇ, ਜਿਹੜਾ ਜਿੰਨਾ ਮਜ਼ਾਕ ਮੋਦੀ ਜੀ ਨੇ ਉਡਾਇਆ। ਉਹਦੇ ਬਾਅਦ ਕਿਸਾਨਾਂ ਦੇ ਮੋਰਚੇ ਦੇ ਵਿੱਚ ਸੱਤ ਸੌ ਦੇ ਕਰੀਬ ਜਿਹੜੇ ਕਿਸਾਨ ਮਰੇ ਨੇ, ਮੇਰਾ ਨਹੀਂ ਖਿਆਲ ਹੈ ਕਿਸਾਨ ਕਿਸਾਨ ਦਾ ਬੱਚਾ ਕਦੀ ਭੁੱਲੇਗਾ, ਮੋਦੀ ਮੋਦੀ ਨੂੰ ਵੋਟ ਪੈਣ ਦੇਗਾ। ਇਸੇ ਤਰ੍ਹਾਂ ਜਿਹੜੇ ਨੌਜਵਾਨਾਂ ਨਾਲ ਉਹਨਾਂ ਨੇ ਪ੍ਰੋਮਿਸਿਸ ਕੀਤੇ ਸੀ ਕਿ ਦੋ ਕਰੋੜ ਨੌਕਰੀ ਦੇਵਾਂਗੇ, ਔਰ ਕਰੋਨਾ ਤੋਂ ਬਾਅਦ ਤੇ ਦੋ ਕਰੋੜ ਨੌਕਰੀ ਕੀ ਦੇਣੀ ਸੀ, ਦੋ ਕਰੋੜ ਤੋਂ ਜ਼ਿਆਦਾ ਨੌਕਰੀਆਂ ਖੋਹ ਲਈਆਂ ਉਹਨਾਂ ਨੇ। ਤੇ ਨੌਜਵਾਨ ਵੀ ਨਹੀਂ ਇਹਨਾਂ ਨੂੰ ਨਹੀਂ ਛੱਡੇਗਾ, ਔਰ ਸਾਰੀ ਜਨਤਾ ਨਾਰਾਜ਼ ਹੈ, ਛੋਟਾ ਵਪਾਰੀ ਇਹਨਾਂ ਕੋਲ ਨਾਰਾਜ਼ ਹੈ। ਮਗਰ ਜਿਹੜੀ ਸਾਹਮਣੇ ਉਹਨਾਂ ਨੂੰ ਪਾਰਟੀ ਨਜ਼ਰ ਆਉਣੀ ਚਾਹੀਦੀ, ਸਾਹਮਣੇ ਲੜਨ ਵਾਲੇ ਜਿਹੜੇ ਆ ਉਹ ਸੜਕ 'ਤੇ ਅਗਰ ਨਿਕਲ ਕੇ ਇਮਾਨਦਾਰੀ ਦੀ ਗੱਲ ਕਰਨਗੇ ਤੇ ਫੇਰ ਹੀ ਜਿੱਤਣਗੇ, ਨਹੀਂ ਤਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।